ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਮੀਜ਼ ਦੀ ਪ੍ਰੋਪਰ ਕਟਿੰਗ। ਇਹ ਆਪਾਂ ਬਾਜੂ ਦਾ ਕੱਪੜਾ ਅਲੱਗ ਕਰ ਰੱਖਿਆ, ਇਹਨੂੰ ਇਸ ਤਰ੍ਹਾਂ ਫੋਲਡ ਕੀਤਾ। ਇਹ ਸਾਈਡ ਜਿਹੜੀ ਉੱਪਰਲੀ ਹੈ ਸਿੱਧੀ ਹੈ ਤੇ ਅੰਦਰ ਵਾਲੀ ਸਾਈਡ ਦੋਨਾਂ ਦੀ ਉਲਟੀ ਹੈ। ਇਸ ਤਰ੍ਹਾਂ ਇਸ ਨੂੰ ਫੋਲਡ ਕਰ ਲੈਣਾ ਆਪਾਂ। ਇਹਨਾਂ ਦਾ ਮੋਢਾ ਜਿਹੜਾ ਉਹ 9.5 ਇੰਚ ਤਿਆਰ ਹੁੰਦਾ। ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲੈਣੀ ਹੈ 9.5 ਇੰਚ ਤੇ। ਤੇ ਇਹ ਵਾਲੀ ਜਿਹੜੀ ਕਾਟ ਹੈ ਇੱਥੋਂ ਆਪਾਂ 3 ਇੰਚ ਪਾਈ ਹੈ। ਉਸ ਤੋਂ ਬਾਅਦ ਇਸ ਨੂੰ 1.5 ਇੰਚ ਦਾ ਸਪੇਸ ਦੇ ਕੇ ਇਸ ਤੇ ਮਿਲਾ ਲੈਣਾ ਸਿੱਧਾ। ਫਿਰ ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ, ਇਹਨੂੰ ਰਾਊਂਡ ਸ਼ੇਪ ਦੇ ਦੇਣੀ ਹੈ ਵਧੀਆ। ਆਪਾਂ ਇਹਦੀ ਕਟਿੰਗ ਕਰਨੀ ਆ। ਇਹ ਦੋਨੇ ਬਾਜੂਆਂ ਦੀ ਹੋਏਗੀ, ਇਹ ਜਿਹੜੀ ਅੰਦਰਲੇ ਪਾਸੇ ਕੱਟ ਪੈਂਦੀ ਹੁੰਦੀ ਹੈ ਉਹਦੀ ਹੋਏਗੀ। ਹੁਣ ਆਪਾਂ ਇਹ ਵਾਲੀ ਕਾਟ ਪਾ ਲੈਣੀ ਆ। ਇਸ ਤਰ੍ਹਾਂ ਹੋ ਗਿਆ। ਇਹ ਇਹਨਾਂ ਨੇ ਰੇਬ ਬਣਾਉਣੀ ਆ, ਤਾਂ ਕਰਕੇ ਇਹਦੀ ਕਟਿੰਗ ਇਦਾਂ ਕੀਤੀ ਹੋਈ ਆ। ਇਸ ਤਰ੍ਹਾਂ ਤਿਆਰ ਹੋ ਜਾਂਦੀ ਹੈ ਜੀ ਬਾਜੂ। ਹੁਣ ਤੁਹਾਨੂੰ ਦੱਸਦੇ ਪਏ ਆ ਕਮੀਜ਼ ਦੀ ਕਟਿੰਗ। ਆਪਾਂ ਇਹ ਕਮੀਜ਼ ਦਾ ਕੱਪੜਾ ਫੋਲਡ ਕਰਕੇ ਰੱਖਿਆ ਹੋਇਆ ਆ। ਜਿਹੜੀ ਅੱਗੇ ਵਾਲੀ ਸਾਈਡ ਹੈ, ਇਹ ਅੱਧਾ ਇੰਚ ਘੱਟ ਰੱਖਣੀ ਹੁੰਦੀ ਹੈ ਕਮੀਜ਼ ਦੀ ਫਰੰਟ ਸਾਈਡ। ਇਹਦੇ ਨਾਲ ਜਿਹੜਾ ਕਮੀਜ਼ ਹੈ ਉਹ ਪਿੱਛੇ ਨੂੰ ਨਹੀਂ ਜਾਂਦਾ, ਅੱਗੇ ਰਹਿੰਦਾ। ਇਹਨਾਂ ਦਾ ਜਿਹੜਾ ਤੀਰਾ ਹੈਗਾ ਉਹ ਹੈਗਾ ਜੀ 7 ਇੰਚ। ਜਿਹੜਾ ਇਹਨਾਂ ਤਿਆਰ ਕਰਨਾ ਆਪਾਂ 9.5 ਇੰਚ ਤਿਆਰ ਕਰਨਾ। ਦੇਖੋ, ਤੁਸੀਂ ਦੇਖ ਸਕਦੇ ਹੋ 9.5। ਇਹਨਾਂ ਦੀ ਜਿਹੜੀ ਬ੍ਰੈਸਟ ਦੀ ਫਿਟਿੰਗ ਹੈ ਉਹ ਹੈਗੀ ਹੈ ਜੀ 21 ਇੰਚ। ਆਪਾਂ ਕੀ ਕੀਤਾ, ਆਹ 7 ਇੰਚ ਦਾ ਤੀਰਾ ਲਿਆ, 7 ਇੰਚ ਇੱਥੋਂ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਦਾ ਕੋਰਨਰ ਜਿਹਾ ਬਣਾ ਲੈਣਾ। ਫਿਰ ਇਹਦੇ ਇੱਥੋਂ 1.5 ਇੰਚ ਛੱਡ ਕੇ ਇਹਦਾ ਹਾਫ ਲੈ ਕੇ ਇਹਨੂੰ ਸਿੱਧੀ ਲਾਈਨ ਆਪਾਂ ਲਗਾ ਲੈਣੀ ਹੈ। ਫਿਰ ਇਹਦੇ ਸੈਂਟਰ ਦੇ ਵਿੱਚੋਂ ਇਸ ਨੂੰ ਇਹਦੇ ਨਾਲ ਮਿਲਾ ਦੇਣਾ। ਤੇ ਆਹ ਆਪਾਂ ਜਿਹੜੀ ਫਰੰਟ ਵਾਲੀ ਕਾਟ ਹੈ ਉਹ 1 ਇੰਚ ਪਾਈ ਹੈ। ਉਸ ਤੋਂ ਬਾਅਦ ਪਾਈਆਂ ਨੇ ਆਪਾਂ ਇਹਦੀਆਂ ਪਲੇਟਸ।
ਆਹ ਵਾਲੀ ਜਿਹੜੀ ਹੈਗੀ ਹੈ 12.5 ਇੰਚ ਤੇ ਪਾਈ ਹੈ ਨੀਚੇ। ਪਲੇਟ ਦੀ ਜਿਹੜੀ ਲੈਂਥ ਹੈਗੀ ਆ, ਉਹ ਹੈਗੀ ਹੈ ਜੀ 6.5 ਇੰਚ। ਆਪਾਂ ਇਹਦੇ ਸੈਂਟਰ 'ਚ ਇੱਕ ਨਿਸ਼ਾਨੀ ਲਾ ਲੈਣੀ 3.25 ਇੰਚ ਤੇ। ਇਸ ਤੋਂ ਬਾਅਦ ਇੱਧਰ ਲਾ ਲੈਣੀ ਹੈ ਜੀ ਅੱਧਾ ਇੰਚ। ਫਿਰ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਤੇ ਇਹਦੇ ਉੱਪਰ ਹੀ ਆਪਾਂ ਸਟਿਚ ਲਗਾਉਣੀ ਹੈ। ਇਹਨੂੰ ਇਸ ਤਰ੍ਹਾਂ ਫੜ ਕੇ ਇਹਦੇ ਉੱਪਰ ਸਟਿਚ ਲਗਾਉਣੀ ਹੈ। ਜਿਹੜੀ ਆਹ ਵਾਲੀ ਪਲੇਟ ਹੈ, ਇਹ ਜਿਹੜਾ ਕੋਰਨਰ ਬਣਦਾ ਹੈ, ਇਹਦੇ ਬਿਲਕੁਲ ਇਹ ਸੈਂਟਰ ਵਿੱਚ ਦੀ ਜਾਣੀ ਚਾਹੀਦੀ ਹੈ। ਇਹਦਾ ਜਿਹੜਾ ਸਪੇਸ ਹੈਗਾ 2 ਇੰਚ ਹੈ। ਆਹ ਵਾਲੀ ਪਲੇਟ ਇਹ ਉੱਪਰੋਂ 15 ਇੰਚ ਤੇ ਹੈ, ਤੁਸੀਂ ਦੇਖ ਸਕਦੇ ਹੋ, ਤੇ ਇਹਦਾ ਜਿਹੜਾ ਸਪੇਸ ਹੈ ਉਹ ਵੀ 2 ਇੰਚ ਹੈ। ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਜੀ ਇਸ ਦੀ ਕਟਿੰਗ। ਇਹਦੀ ਲੁੱਕ ਆਏਗੀ, ਇਹਦੀ ਬੈਕ ਦੀ ਕਟਿੰਗ ਹੈ, ਇਹ ਇਹਦੀ ਫਰੰਟ ਦੀ ਕਟਿੰਗ ਹੈ। ਮੇਰਾ ਤਰੀਕਾ ਇਹ ਹੈ ਜੀ, ਬਾਕੀ ਤੁਸੀਂ ਵੀ ਸਾਰੇ ਦੱਸਣਾ ਕਿਵੇਂ ਕਟਿੰਗ ਕਰਦੇ ਹੋ ਕਮੀਜ਼ ਦੀ। Bye bye.
Plate ਦੀ ਜਿਹੜੀ ਲੈਂਥ ਹੈਗੀ ਆ, ਉਹ ਹੈਗੀ ਹੈ ਜੀ 6.5 ਇੰਚ। ਆਪਾਂ ਇਹਦੇ ਸੈਂਟਰ 'ਚ ਇੱਕ ਨਿਸ਼ਾਨੀ ਲਾ ਲੈਣੀ 3.25 ਇੰਚ ਤੇ। ਇਸ ਤੋਂ ਬਾਅਦ ਇੱਧਰ ਲਾ ਲੈਣੀ ਹੈ ਜੀ ਅੱਧਾ ਇੰਚ। ਫਿਰ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਤੇ ਇਹਦੇ ਉੱਪਰ ਹੀ ਆਪਾਂ ਸਟਿਚ ਲਗਾਉਣੀ ਹੈ। ਇਹਨੂੰ ਇਸ ਤਰ੍ਹਾਂ ਫੜ ਕੇ ਇਹਦੇ ਉੱਪਰ ਸਟਿਚ ਲਗਾਉਣੀ ਹੈ। ਜਿਹੜੀ ਆਹ ਵਾਲੀ ਪਲੇਟ ਹੈ, ਇਹ ਜਿਹੜਾ ਕੋਰਨਰ ਬਣਦਾ ਹੈ, ਇਹਦੇ ਬਿਲਕੁਲ ਇਹ ਸੈਂਟਰ ਵਿੱਚ ਦੀ ਜਾਣੀ ਚਾਹੀਦੀ ਹੈ। ਇਹਦਾ ਜਿਹੜਾ ਸਪੇਸ ਹੈਗਾ 2 ਇੰਚ ਹੈ। ਆਹ ਵਾਲੀ ਪਲੇਟ ਇਹ ਉੱਪਰੋਂ 15 ਇੰਚ ਤੇ ਹੈ, ਤੁਸੀਂ ਦੇਖ ਸਕਦੇ ਹੋ, ਤੇ ਇਹਦਾ ਜਿਹੜਾ ਸਪੇਸ ਹੈ ਉਹ ਵੀ 2 ਇੰਚ ਹੈ। ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਜੀ ਇਸ ਦੀ ਕਟਿੰਗ।
ਇਹਦੀ ਲੁੱਕ ਆਏਗੀ, ਇਹਦੀ ਬੈਕ ਦੀ ਕਟਿੰਗ ਹੈ, ਇਹ ਇਹਦੀ ਫਰੰਟ ਦੀ ਕਟਿੰਗ ਹੈ। ਮੇਰਾ ਤਰੀਕਾ ਇਹ ਹੈ ਜੀ, ਬਾਕੀ ਤੁਸੀਂ ਵੀ ਸਾਰੇ ਦੱਸਣਾ ਕਿਵੇਂ ਕਟਿੰਗ ਕਰਦੇ ਹੋ ਕਮੀਜ਼ ਦੀ। Bye bye.